ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੁਣੇ ਥੋੜੀ ਦੇਰ ਪਹਿਲਾਂ ਆਪਾਂ ਮਿਲੇ ਸੀ, ਇੱਕ ਮੈਂ ਪਹਿਲਾਂ ਤੁਹਾਨੂੰ ਵੀਡੀਓ ਦੱਸਿਆ, ਇੱਕ ਕੰਪਨੀ ਬਾਰੇ ਦੱਸਿਆ। ਹੁਣ ਇੱਕ ਵਾਰੀ ਫੇਰ ਮੈਂ ਤੁਹਾਡੇ ਸਾਹਮਣੇ ਆ ਗਿਆ। ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ ਤੇ ਕਿ ਜਿਹੜਾ ਵੀ ਉਹ PORTFOLIO ਮੈਂ ਬਣਾਇਆ ਸੀ, ਹਰ ਮਹੀਨੇ ਆਪਾਂ ਉਹਨੂੰ ਦੇਖਦੇ ਰਵਾਂਗੇ, ਆਪਾਂ ਦੇਖਾਂਗੇ ਕਿ ਕੀ ਉਹਦੀ ਕਾਰਗੁਜ਼ਾਰੀ ਹੈਗੀ ਆ, ਪਰਫਾਰਮੈਂਸ ਹੈਗੀ ਆ। ਕਿਉਂਕਿ ਮੈਂ ਤੁਹਾਡੇ ਕੋਲ ਇੱਕ ਬੜਾ ਅਜੀਬ ਜਿਹਾ ਆਈਡੀਆ ਲੈ ਕੇ ਆਇਆ ਸੀ, ਤੁਹਾਨੂੰ ਲੱਗਿਆ ਉਦੋਂ ਕਿ ਹਾਂ ਵੀਹ ਕੰਪਨੀਜ਼ ਹੋਣੀ ਚਾਹੀਦੀਆਂ, ਦਸ ਕੰਪਨੀਜ਼ ਹੋਣੀ ਚਾਹੀਦੀਆਂ। ਇੱਕ ਦੋ ਫਰੈਂਡ ਸੀ, ਉਹਨਾਂ ਨੇ ਬੜੇ ਥੋੜੇ ਮਤਲਬ ਹਾਰਸ਼ ਕਮੈਂਟ ਵੀ ਕੀਤੇ ਸੀਗੇ, ਮੈਨੂੰ ਹਾਲੇ ਵੀ ਯਾਦ ਨੇ, ਤੇ ਕਿ ਆ ਇੱਕ ਸੌ ਅੱਸੀ ਕੰਪਨੀਜ਼ ਦਾ ਆਈਡੀਆ ਕਿਵੇਂ ਦਾ ਬਣਦਾ। ਹੁਣ ਅੱਜ ਆਪਾਂ ਦੇਖਦੇ ਹਾਂ, ਇੱਕ ਪੂਰਾ ਮਹੀਨਾ ਹੋ ਚੁੱਕਿਆ ਉਸ PORTFOLIO ਦਾ ਜਨਮ ਹੋਏ ਨੂੰ, ਇੱਕ ਮਹੀਨੇ ਦਾ ਹੋ ਚੁੱਕਿਆ ਆਪਣਾ PORTFOLIO। ਜਿਹੜੀਆਂ ਮੈਂ ਕੰਪਨੀਜ਼ ਤੁਹਾਨੂੰ ਦੱਸੀਆਂ ਸੀ ਸਾਰੀਆਂ ਦੀ ਸਾਰੀਆਂ ਇਕੱਠੀਆਂ, ਤੇ ਹੁਣ ਆਪਾਂ ਦੇਖਦੇ ਹਾਂ ਕਿ ਇੱਕ ਮਹੀਨੇ ਤੋਂ ਬਾਅਦ ਉਹਦੀ RETURN ਕਿੰਨੀ ਆ। ਕਿਉਂਕਿ ਕੁਝ ਦੋਸਤ ਇਹ ਕਹਿ ਰਹੇ ਸੀਗੇ ਕਿ ਇੱਕ ਸਾਲ ਦੇ ਵਿੱਚ ਵੀਹ ਪਰਸੈਂਟ ਦੀ RETURN ਕਿਵੇਂ ਹੋ ਜੂਗੀ, ਇਹ ਬੰਦਾ ਬਿਲਕੁਲ ਕ੍ਰੇਜ਼ੀ ਆ, ਬਿਲਕੁਲ ਗਲਤ ਗਾਈਡ ਕਰ ਰਿਹਾ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਸਾਲ ਦੇ ਵਿੱਚ ਵੀਹ ਪਰਸੈਂਟ ਦੀ RETURN, ਤੇ ਆਪਾਂ ਅੱਜ ਬੈਠੇ ਆ ਇੱਕ ਮਹੀਨੇ ਤੋਂ ਬਾਅਦ, ਠੀਕ ਹੋ ਗਿਆ। ਤੇ ਮੈਂ ਉਹਨੂੰ ਦੋ ਭਾਗਾਂ 'ਚ ਵੰਡਤਾ ਸੀਗਾ ਕੰਪਨੀ, ਕਿਉਂਕਿ ਕੰਪਨੀਆਂ ਬਹੁਤ ਜ਼ਿਆਦਾ ਨੇ। ਜਿਹੜਾ ਇਹ ਆਪਣਾ ਵੈਬਸਾਈਟ ਹੈਗੀ ਆ money dot rediff ਦੀ, ਉਹ ਬਹੁਤ ਜ਼ਿਆਦਾ ਲੈਂਥੀ ਹੋ ਜਾਣਾ ਸੀ ਥੱਲੇ, ਤਾਂ ਮੈਂ ਅਲਫਾਬੈਟਿਕਲੀ A ਤੋਂ ਲੈ ਕੇ L ਨਾਮ ਤੱਕ ਦੀਆਂ ਕੰਪਨੀਆਂ ਨੂੰ ਇੱਕ ਦੇ ਵਿੱਚ ਪਾਤਾ ਤੇ M ਤੋਂ ਲੈ ਕੇ Z ਤੱਕ ਦੀਆਂ ਨੂੰ ਇੱਕ 'ਚ ਪਾਤਾ। ਤਾਂ ਮੈਂ ਤੁਹਾਨੂੰ ਦੋ ਹਿੱਸਿਆਂ ਦੇ ਵਿੱਚ ਉਹਨੂੰ ਦਿਖਾ ਦਿੰਨਾ। ਤੇ ਹੁਣ ਜੇ ਤੁਸੀਂ ਇੱਧਰ ਦੇਖੋਗੇ, ਕਿਉਂਕਿ ਮੈਂ ਹਰੇਕ ਦੇ ਵਿੱਚ ਇੱਕ ਚੀਜ਼ ਆ, ਮੈਂ ਕੁਆਂਟੀਟੀ ਇੱਕ ਇੱਕ ਰੱਖੀ ਸ਼ੇਅਰ ਦੀ, ਠੀਕ ਹੋ ਗਿਆ, ਸਿੰਪਲ, ਕਿਉਂਕਿ ਆਪਾਂ ਹਰੇਕ ਕੰਪਨੀ ਨੂੰ ਫੇਅਰ ਚਾਂਸ ਦੇਣਾ ਚਾਹੁੰਦੇ ਆ। ਤਾਂ ਫੇਰ ਆਪਾਂ ਦੇਖਦੇ ਹਾਂ ਇੱਕ ਇੱਕ ਕੁਆਂਟੀਟੀ ਹੈਗੀ ਹੈ। ਜੇ ਤੁਸੀਂ ਚੈੱਕ ਕਰੋਗੇ, A ਤੋਂ ਲੈ ਕੇ ਸਟਾਰਟ ਹੋ ਜਾਂਦਾ, L ਤੱਕ ਦੀਆਂ ਕੰਪਨੀਆਂ ਉਹ ਮੇਰੀਆਂ ਹੈਗੀਆਂ ਨੇ, ਤੇ ਉਹਦੀ RETURN ਇੱਕ ਮਹੀਨੇ ਤੋਂ ਬਾਅਦ ਨੀਅਰਲੀ ਨੀਅਰਲੀ ਸਾਢੇ ਦਸ ਪਰਸੈਂਟ ਦੀ ਆ। ਜੇ ਆਪਾਂ ਐਫ ਡੀ ਦੀ RETURN ਦੇਖਾਂਗੇ, ਉਹ ਵੀ ਤੁਹਾਨੂੰ ਪਤਾ ਕਿੰਨੀ ਮਿਲਦੀ ਆ, ਹੋਰ ਚੀਜ਼ਾਂ ਦੇ ਉੱਪਰ RETURN ਕਿੰਨੀ ਮਿਲਦੀ ਆ। ਇੱਕ ਸਾਲ ਦਾ ਟਾਰਗੇਟ ਆਪਾਂ ਨੂੰ ਉਹਨਾਂ ਨੇ ਦਿੱਤਾ ਸੀ, ਟਾਰਗੇਟ ਨਹੀਂ, ਉਹਨਾਂ ਨੇ ਇੱਕ ਤਰ੍ਹਾਂ ਨਾਲ ਮਤਲਬ ਥੋੜਾ ਚੈਲੰਜ ਟਾਈਪ ਕਿਹਾ ਸੀਗਾ। ਸਿਰਫ ਇੱਕ ਮਹੀਨਾ ਹੋਇਆ ਤੇ ਆਪਾਂ ਜਿਹੜਾ ਉਹਨਾਂ ਨੇ ਆਪਾਂ ਨੂੰ ਟਾਰਗੇਟ ਦਿੱਤਾ, ਕੁਝ ਦੋਸਤਾਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਮੇਰੇ ਤੇ ਯਕੀਨ ਨਹੀਂ ਕੀਤਾ, ਵੀਹ ਪਰਸੈਂਟ ਦਾ ਆਪਾਂ ਉਹਦੇ ਅੱਧ 'ਚ ਪਹੁੰਚ ਚੁੱਕੇ ਹਾਂ। ਅੱਗੇ ਦੇਖੋ ਕੀ ਬਣਦਾ ਹੈ। ਹੁਣ ਇੱਥੇ ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ, ਤੁਸੀਂ ਉਸ ਚੀਜ਼ ਨੂੰ ਕੁਝ ਲੋਕਾਂ ਨੇ ਨੈਗੇਟਿਵ ਲਿਆ ਕਿ ਜਿਹੜੀਆਂ ਇਹ ਕੰਪਨੀਆਂ ਇੰਨੀਆਂ ਨੇ ਇਹ ਪਿੱਛੇ ਖਿੱਚਣਗੀਆਂ, ਠੀਕ। ਹੁਣ ਤੁਸੀਂ ਇੱਥੇ ਮੇਰੀ ਇੱਕ ਪੁਆਇੰਟ ਸਮਝੋ, ਜੇ ਤੁਸੀਂ ਸੌ ਬਹੁਤ ਹੀ ਸਟਰੋਂਗ ਬੰਦੇ ਲਾਓਗੇ ਤਾਂ ਉਹ ਇੱਕ ਦੂਸਰੇ ਦੀ ਹੈਲਪ ਕਰ, ਤੁਸੀਂ ਉਹਨੂੰ ਨੈਗੇਟਿਵ ਮੰਨ ਲਿਆ ਕਿ ਕੁਝ ਚੰਗੇ ਲੋਕ ਨੇ ਪਰ ਬਾਕੀ ਦੀਆਂ ਕੰਪਨੀਆਂ ਉਹਨਾਂ ਨੂੰ ਪਿੱਛੇ ਖਿੱਚ ਲੈਣਗੀਆਂ। ਨਹੀਂ, ਆਪਾਂ ਆਪਾਂ ਗਿਣਤੀ 'ਚ ਨਹੀਂ ਪੈਣਾ, ਨਾ ਇੱਕ ਕੰਪਨੀ, ਨਾ ਹਜ਼ਾਰ ਕੰਪਨੀ, ਨਾ ਇੱਕ ਸੌ ਅੱਸੀ ਕੰਪਨੀ, ਨਾ ਪੰਜ ਸੌ ਕੰਪਨੀ, ਆਪਾਂ ਗਿਣਤੀ 'ਚ ਨਹੀਂ ਪੈਣਾ। ਆਪਾਂ ਸਿੰਪਲ ਸਭ ਤੋਂ ਬੈਸਟ ਬੰਦੇ ਚੱਕ ਲੈਣੇ ਆ। ਤੇ ਮੈਂ ਤੁਹਾਨੂੰ ਅੱਗੇ ਵੀ ਪਹਿਲਾਂ ਬੋਲਿਆ, ਮੈਂ ਇੱਕ ਬਹੁਤ ਹੀ ਲਾਲਚੀ ਇਨਵੈਸਟਰ ਹਾਂ, ਮੈਂ ਕਿਸੇ ਵੀ ਚੰਗੀ ਸਟੋਰੀ ਨੂੰ ਮਿਸ ਨਹੀਂ ਕਰਨਾ ਚਾਹੁੰਦਾ ਕਦੇ ਵੀ। ਮੈਨੂੰ ਜਿਹੜੀ ਵੀ ਕੰਪਨੀ ਚੰਗੀ ਲੱਗੂਗੀ, ਬਹੁਤ ਸਟਰੋਂਗ ਲੱਗੂਗੀ, ਮੈਂ ਉਹਨੂੰ ਐਡ ਕਰ ਲੂੰਗਾ, ਮੈਂ ਨੰਬਰ ਗੇਮ 'ਚ ਨਹੀਂ ਪਾਊਂਗਾ। ਜੇ ਪੂਰੇ ਸ਼ੇਅਰ ਮਾਰਕੀਟ ਦੇ ਵਿੱਚ ਮਤਲਬ ਹਜ਼ਾਰਾਂ ਕੰਪਨੀਆਂ ਨੇ, ਜੇ ਮੈਨੂੰ ਸਿਰਫ ਸੱਤ ਕੰਪਨੀਆਂ ਵਧੀਆ ਲੱਗ ਰਹੀਆਂ, ਮੈਨੂੰ ਬਾਕੀ ਪਸੰਦ ਨਹੀਂ ਆ ਰਹੀਆਂ, ਤਾਂ ਮੈਂ ਜਿਹੜੀ ਉਹ ਵੀਹ ਪਰ ਵੀਹ ਕੰਪਨੀਆਂ ਵਾਲੀ ਬਾਬਾ ਵਾਰਨ ਬਫੇ ਦੀ ਥਿਉਰੀ ਸੀ, ਮੈਂ ਵੀਹ ਤੇ ਵੀ ਨਹੀਂ ਜਾਊਂਗਾ। ਮੈਂ ਕਹੂੰਗਾ ਮੈਨੂੰ ਪਸੰਦ ਹੀ ਨਹੀਂ ਆ ਰਹੀਆਂ, ਮੈਂ ਸਿਰਫ ਸੱਤ ਹੀ ਪਸੰਦ ਆਈਆਂ, ਮੈਂ ਸੱਤ ਹੀ ਰੱਖੂੰਗਾ, ਠੀਕ। ਤੁਸੀਂ ਮੇਰਾ ਪੁਆਇੰਟ ਸਮਝੇ?
ਹੁਣ ਮੈਨੂੰ ਇੱਕ ਸੌ ਅੱਸੀ ਦੀ ਥਿਉਰੀ ਨਹੀਂ ਹੈਗੀ ਕਿ ਹਮੇਸ਼ਾ ਇੱਕ ਸੌ ਅੱਸੀ ਹੋਣੀਆਂ ਚਾਹੀਦੀਆਂ। ਮੈਨੂੰ ਇੱਕ ਸੌ ਅੱਸੀ ਦੇ ਨੇੜੇ ਤੇੜੇ ਚੰਗੀਆਂ ਲੱਗੀਆਂ ਕੁਝ ਹੋਰ ਵੀ ਕੰਪਨੀਆਂ ਨੇ। ਮੈਨੂੰ ਜਿੰਨੀਆਂ ਚੰਗੀਆਂ ਲੱਗੀਆਂ, ਜਿਹੜੀਆਂ ਚੀਜ਼ਾਂ ਮੈਨੂੰ ਵਧੀਆ ਲੱਗੀਆਂ, ਮਤਲਬ ਸਾਹਮਣੇ ਪਲੇਅਰਸ ਖੇਡ ਰਹੇ, ਮੈਨੂੰ ਜਿਹੜੇ ਜਿਹੜੇ ਪਲੇਅਰ ਵਧੀਆ ਖੇਡ ਰਹੇ ਲੱਗ ਰਹੇ, ਮੈਂ ਸਾਰਿਆਂ ਨੂੰ ਲੈ ਲੂੰਗਾ। ਇਹ ਪੁਆਇੰਟ ਹੈਗਾ। ਉਹਦੇ ਨਾਲ ਕੀ ਆ, ਉਹ ਸਾਰੇ ਬਹੁਤ ਸਟਰੋਂਗ ਨੇ। ਮੈਂ ਫਿਊਚਰ ਨਹੀਂ ਪ੍ਰੈਡਿਕਟ ਕਰ ਸਕਦਾ, ਮੈਂ ਉਹਨਾਂ ਦਾ ਬਿਜ਼ਨਸ ਦੇਖ ਸਕਦਾ। ਕੋਈ ਵੀ ਦੁਨੀਆ ਦਾ ਇਨਸਾਨ ਕਿਸੇ ਵੀ ਕੰਪਨੀ ਦਾ ਫਿਊਚਰ ਨਹੀਂ ਦੱਸ ਸਕਦਾ ਕਿ ਇਹ ਇੰਨੇ ਗੁਣਾ ਗਰੋਥ ਕਰ ਜੂਗੀ। ਉਹੀ ਚੀਜ਼ ਇੱਥੇ ਵੀ ਰਿਫਲੈਕਟ ਹੋਈ ਆ। ਮੈਨੂੰ ਇਹ ਸਾਰੀਆਂ ਹੀ ਕੰਪਨੀਆਂ ਵਧੀਆ ਲੱਗਦੀਆਂ ਨੇ, ਅੱਡ ਅੱਡ ਸੈਕਟਰਸ ਦੀਆਂ ਨੇ। ਹੁਣ ਆਪਾਂ ਇੱਥੇ ਦੇਖਦੇ ਹਾਂ, ਬੜਾ ਇੰਟਰਸਟਿੰਗ ਆ। ਹੁਣ ਜੇ ਤੁਸੀਂ ਉੱਪਰ ਹੀ ਦੇਖੋਗੇ, ਟੌਪ ਪਰਫਾਰਮਿੰਗ ਐਸੈਟ ਆ ਰਿਹਾ ਵਾ, ਉਹਦੇ 'ਚ ਆਪਣੀ ਇੱਕ ਮਹੀਨੇ ਦੇ ਵਿੱਚ ਜਿਹੜੀ ਕੰਪਨੀ ਨੇ ਸਭ ਤੋਂ ਜ਼ਿਆਦਾ ਵਧੀਆ ਗਰੋਥ ਕੀਤਾ ਉਹ ਹੈਗਾ ਜੌਨਸਨ ਕੰਟਰੋਲ। ਇਹ ਜੌਨਸਨ ਕੰਟਰੋਲ ਕੌਣ ਆ, ਤੁਹਾਨੂੰ ਇੱਥੋਂ ਨਹੀਂ ਪਤਾ ਲੱਗੂ, ਬਟ ਜੇ ਤੁਹਾਨੂੰ ਮੈਂ ਨਾਮ ਦੱਸੂਗਾ ਤਾਂ ਫਿਰ ਹਿਤੈਚੀ। ਹਿਤੈਚੀ ਦੇ ਏਸੀ, ਜਿਹੜੇ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਹੇ ਆ, ਉਹਨਾਂ ਚੋਂ ਬਹੁਤ ਸਾਰਿਆਂ ਦੇ ਘਰੇ ਹੋ ਸਕਦਾ ਹਿਤੈਚੀ ਦਾ ਏਸੀ ਲੱਗਿਆ ਹੋਵੇ। ਏਸੀ ਮਾਰਕੀਟ ਦੇ ਵਿੱਚ ਸੱਤ ਪਰਸੈਂਟ ਦਾ ਸ਼ੇਅਰ ਹੈ ਇਹਨਾਂ ਦਾ ਇੰਡੀਆ ਦੇ ਵਿੱਚ। ਪਿੱਛੇ ਜੇ ਕਾਫੀ ਡਾਊਨ ਆਈ ਆ ਕੰਪਨੀ, ਕਿਉਂਕਿ ਪਹਿਲਾਂ ਮਾਰਕੀਟ ਨੇ ਬਹੁਤ ਪਿਆਰ ਦਿੱਤਾ ਉਹ ਚੀਜ਼ ਆ, ਤਾਂ ਡਾਊਨ ਆਉਣ ਕਰਕੇ ਕੰਪਨੀ ਚੰਗੀ ਆ, ਤਾਂ ਹੁਣ ਜਦੋਂ ਵਧਣ ਤੇ ਆਈ ਤਾਂ ਵਾਪਸ ਵੱਧ ਗਈ। ਦੇਖੋ, ਮੈਂ ਤੁਹਾਨੂੰ ਇਹਦਾ ਜਿਸ ਦਿਨ ਮੈਂ ਇਹ ਕੰਪਨੀ PORTFOLIO ਦੇ ਵਿੱਚ ਬਣਾਈ, ਇਹਦਾ ਹਿੱਸਾ ਆਪਾਂ ਇਹਨੂੰ ਰੱਖਿਆ, ਤਾਂ ਉਸ ਦਿਨ ਇਹਦਾ ਪ੍ਰਾਈਸ ਸੀਗਾ ਗਿਆਰਾਂ ਸੌ ਨੱਬੇ ਰੁਪਏ ਤੇਰਾਂ ਤਰੀਕ ਨੂੰ। ਇੱਕ ਮਿੰਟ, ਆਪਾਂ ਇੱਥੇ ਦੇਖੋ ਚੈੱਕ ਵੀ ਕਰ ਲੈਂਦੇ ਆ। ਚੌਦਾਂ ਮਈ, ਹਾਂ, ਇਹ ਚੌਦਾਂ ਮਈ ਨੂੰ ਪਾਈ ਸੀਗੀ। ਮੈਂ ਤੇਰਾਂ ਤੇ ਚੌਦਾਂ ਤਰੀਕ ਨੂੰ ਬਣਾਈ ਸੀ। ਉਸੇ ਉਸੇ ਦਿਨ ਦਾ ਜਿੰਨਾ ਵੀ ਪ੍ਰਾਈਸ ਸੀਗਾ ਮੈਂ ਉਹ ਵਾਲਾ ਫਿੱਟ ਕਰਤਾ ਸੀ। ਠੀਕ, ਤੁਸੀਂ ਵੀ ਜਾ ਕੇ ਚੈੱਕ ਕਰ ਸਕਦੇ। ਉਸ ਦਿਨ ਇਹਦਾ ਪ੍ਰਾਈਸ ਸੀਗਾ ਗਿਆਰਾਂ ਸੌ ਨੱਬੇ ਰੁਪਏ, ਅੱਜ ਇਹਦਾ ਪ੍ਰਾਈਸ ਹੋ ਗਿਆ ਅਠਾਰਾਂ ਸੌ ਇਕਵੰਜਾ ਰੁਪਏ। ਅੱਧ ਤੋਂ ਜ਼ਿਆਦਾ ਕ੍ਰਾਸ ਕਰ ਚੁੱਕੀ ਆ ਇਹ ਕੰਪਨੀ। ਅਗਲੀ ਕੰਪਨੀ ਆ ਦੇਖੋ ਇੱਕ ਛਿਆਲੀ ਪੁਆਇੰਟ ਸੱਤ ਸੱਤ ਪਰਸੈਂਟ ਕੇਨਸ ਟੈਕਨੋਲੋਜੀ। ਮੈਂ ਤੁਹਾਨੂੰ ਦੱਸੀ ਸੀ, ਜਿਸ ਦਿਨ ਆਪਾਂ ਆਪਣਾ PORTFOLIO ਬਣਾਇਆ ਸੀ ਸਿਰਫ ਇੱਕ ਮਹੀਨਾ ਪਹਿਲਾਂ, ਉਸ ਦਿਨ ਇਹ ਕੰਪਨੀ ਚੌਵੀ ਸੌ ਪੈਂਹਠ ਰੁਪਏ ਦੇ ਸੀ। ਅੱਜ ਇਹ ਕੰਪਨੀ ਹੈਗੀ ਹੈ ਛੱਤੀ ਸੌ ਅਠਾਈ ਰੁਪਏ ਦੇ ਉੱਪਰ। ਬਾਕੀ ਹੋਰ ਕੰਪਨੀਆਂ ਤੇਰਾਂ ਪਰਸੈਂਟ, ਗਿਆਰਾਂ ਪਰਸੈਂਟ। ਆਪਾਂ ਉਧਰ ਵੀ ਚੱਲਾਂਗੇ, ਜਿਹੜੀਆਂ ਐਮ ਤੋਂ ਜ਼ੈਡ ਤੱਕ ਕੰਪਨੀਆਂ ਨੇ ਉਹ ਵੀ ਦੇਖਾਂਗੇ। ਆ ਦੇਖੋ, ਉੱਨੀ, ਸੋਲਾਂ, ਦਸ, ਦਸ, ਠੀਕ, ਇੱਕ ਬਵੰਜਾ ਪਰਸੈਂਟ ਆ ਗਈ। ਦੇਖੋ ਫਿਨੋਲੈਕਸ ਕੇਬਲ। ਮੈਨੂੰ ਸਿਰਫ ਇੰਨਾ ਹੀ ਪਤਾ ਸੀ ਉਸ ਦਿਨ ਕਿ ਇਹ ਸਾਰੀਆਂ ਕੰਪਨੀਆਂ ਚੰਗੀ। ਇੱਕ ਮਹੀਨੇ 'ਚ ਕਿਹੜੀ ਕੰਪਨੀ ਕਿੰਨੀ ਜ਼ਿਆਦਾ RETURN ਦਊਗੀ ਇਹ ਮੈਨੂੰ ਨਹੀਂ ਪਤਾ। ਇੱਕ ਸਾਲ ਤੋਂ ਬਾਅਦ, ਪੰਜ ਸਾਲ ਤੋਂ ਬਾਅਦ ਕਿਹੜੀ ਕੰਪਨੀ ਕਿੰਨੇ ਗੁਣਾ ਵਧੂਗੀ ਮੈਨੂੰ ਓਨੈਸਟਲੀ ਨਹੀਂ ਪਤਾ। ਮੈਂ ਇਹ ਕਲੇਮ ਨਹੀਂ ਕਰਦਾ, ਠੀਕ ਜੀ। ਮੈਂ ਓਨੈਸਟਲੀ ਤੁਹਾਨੂੰ ਕਹਿ ਦਿੰਦਾ ਨਹੀਂ, ਮੈਨੂੰ ਨਹੀਂ ਪਤਾ। ਜੇ ਕੋਈ ਬੰਦਾ ਕਹਿ ਰਿਹਾ ਕਿ ਮੈਨੂੰ ਪਤਾ ਤਾਂ ਮੈਨੂੰ ਓਕੇ, ਪਤਾ ਨਹੀਂ ਕਿਵੇਂ ਉਹਨਾਂ ਨੂੰ ਪਤਾ ਹੈਗਾ। ਫਿਨੋਲੈਕਸ ਕੇਬਲ ਇੱਕ ਹਜ਼ਾਰ ਦੇ ਨੇੜੇ ਤੇੜੇ ਮੈਂ ਤੁਹਾਨੂੰ ਬੋਲਿਆ, ਅੱਜ ਕੰਪਨੀ ਹੈਗੀ ਆ ਪੰਦਰਾਂ ਸੌ ਪੰਜਾਹ ਰੁਪਏ ਸਿਰਫ ਇੱਕ ਮਹੀਨੇ ਤੋਂ ਬਾਅਦ। ਉਸੇ ਤਰ੍ਹਾਂ E M S ਇਕੱਤੀ ਪਰਸੈਂਟ, ਐਕਸਾਈਡ ਤੇਈ ਪਰਸੈਂਟ, ਤਾਂ ਗਲੈਕਸੋਸਮਿਥ ਫਾਰਮਾ ਆ ਗਈ, ਇਹ ਇਕੱਤੀ ਪਰਸੈਂਟ ਵੱਧ ਗਿਆ। ਕ੍ਰੋਮਪਟਨ ਗਰੀਵਸ, ਇਹਦੀ ਆਪਾਂ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀਗੀ, ਨੀਅਰਲੀ ਤਿੰਨ ਸੌ ਕੁਛ ਦੇ ਉੱਪਰ ਪ੍ਰਾਈਸ ਸੀ ਇਹਦਾ, ਚਾਰ ਸੌ ਸੋਲਾਂ ਰੁਪਏ ਦੇ ਉੱਪਰ ਹੈਗਾ ਤੇ ਬਹੁਤ ਹੀ ਵਧੀਆ ਇਨਕਰੀਜ਼ ਇਹਦੀ ਹੋਈ ਆ। ਬਾਕੀ ਕੰਪਨੀਆਂ ਵਧੀਆ ਚੱਲ ਰਹੀਆਂ ਨੇ। ਆਜ਼ਾਦ ਇੰਜੀਨੀਅਰਿੰਗ ਚੌਂਤੀ ਪਰਸੈਂਟ। ਹੁਣ ਇੱਥੇ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ, ਜੇ ਤੁਸੀਂ ਸਾਰੇ ਚੰਗੇ ਸ਼ੇਅਰ ਲਓਗੇ ਚੰਗੇ ਤਕੜੇ ਬੰਦੇ ਲਓਗੇ ਤਾਂ ਉਹਨਾਂ ਚੋਂ ਸਿਰਫ ਕੁਝ ਹੀ ਥੱਕਣਗੇ ਕਦੇ, ਤੇ ਬਾਕੀ ਦੇ ਸਾਰੇ ਕਿਉਂਕਿ ਉਹ ਅੱਗੇ ਨੂੰ ਜਾਣਗੇ, ਕਿਉਂਕਿ ਉਹ ਸਾਰੇ ਸਟਰੋਂਗ ਨੇ। ਠੀਕ, ਜੇ ਆਪਾਂ ਮਾੜੀਆਂ ਕੰਪਨੀ ਲਵਾਂਗੇ ਉਹ ਪਿੱਛੇ ਨੂੰ ਖਿੱਚਣਗੇ। ਪਿੱਛੇ ਨੂੰ ਆਪਣਾ PORTFOLIO ਉਦੋਂ ਜਾਊਗਾ ਜਦੋਂ ਆਪਣੇ ਕੋਲੇ ਸਿਰਫ ਥੋੜੀਆਂ ਜਿਹੀਆਂ ਚੰਗੀਆਂ ਕੰਪਨੀਆਂ ਨੇ, ਬਾਕੀ ਸਾਰੀਆਂ ਪਿੱਛੇ ਖਿੱਚਣ ਵਾਲੀਆਂ ਨੇ। ਬਟ ਜਦੋਂ ਆਪਾਂ ਸਾਰੇ ਬਹੁਤ ਸਟਰੋਂਗ ਲਵਾਂਗੇ ਤਾਂ ਉਹਨਾਂ ਨੇ ਅੱਗੇ ਹੀ ਅੱਗੇ ਭੱਜੇ ਜਾਣਾ। ਇਹਨਾਂ ਦੇ ਤੁਸੀਂ ਕਦੇ ਸ਼ੇਅਰ ਪ੍ਰਾਈਸ ਉਵੇਂ ਵੀ ਦੇਖੋਗੇ, ਇਹ ਬਸ ਹੌਲੀ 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 ਐਸ ਇਸ ਤਰ੍ਹਾਂ ਕਰਦੇ, ਕਦੇ ਥੋੜਾ ਐ ਡਾਊਨ ਆ ਗਏ, ਜਿਵੇਂ ਕ੍ਰੋਂਪਟਨ ਆਇਆ ਸੀਗਾ, ਕਿਸੇ ਵੀ ਰੀਜ਼ਨ ਕਰਕੇ ਡਾਊਨ ਆਏ, ਉਸ ਤੋਂ ਬਾਅਦ ਕਿਉਂਕਿ ਜਾਣਾ ਇਹਨਾਂ ਨੇ ਉੱਪਰ ਹੀ ਹੈ। ਇਹ ਕੰਪਨੀਆਂ ਚੰਗੀਆਂ, ਇਹਨਾਂ ਦਾ ਜਿਹੜਾ ਫੇਸ ਆ ਉਹ ਅਗਾਂਹ ਮੁਖੀ ਰਹੂਗਾ, ਪਿਛਾਂਹ ਮੁਖੀ ਨਹੀਂ ਰਹਿਣਾ ਉਹ। ਤਾਂ ਇਸ ਕਰਕੇ ਇਹ ਹੈਗੀ ਇਹ ਗੱਲ, ਜ਼ਿਆਦਾ ਆਪਣੇ ਕੋਲੇ ਆਪਾਂ ਰੱਖ ਲਈਆਂ ਜਿੰਨੀਆਂ ਆਪਾਂ ਨੂੰ ਮਿਲੀਆਂ। ਤੇ ਹੁਣ ਆਪਾਂ ਦੇਖਦੇ ਹਾਂ ਐਮ ਤੋਂ ਲੈ ਕੇ ਜ਼ੈਡ ਤੱਕ ਦੀਆਂ ਕੰਪਨੀਆਂ। ਆਹ ਦੇਖੋ ਇੱਧਰ, ਉਹਦੇ 'ਚ ਆਪਾਂ ਇੱਕ ਮਹੀਨੇ ਤੋਂ ਬਾਅਦ ਆਲਰੇਡੀ ਆਪਣਾ PORTFOLIO ਗਰੋ ਕਰ ਚੁੱਕਿਆ ਬਾਰਾਂ ਪਰਸੈਂਟ। ਤਾਂ ਦੋਨਾਂ ਨੂੰ ਮਿਲਾ ਲਈਏ ਕਿਉਂਕਿ ਆਲਮੋਸਟ ਇੱਕੋ ਜਿਹੀਆਂ ਕੰਪਨੀਆਂ ਨੇ ਦੋਨਾਂ ਦੇ ਵਿੱਚ, ਤੇ ਉਧਰ ਦਸ ਸਵਾ ਦਸ ਪਰਸੈਂਟ ਸੀ, ਇੱਧਰ ਸਵਾ ਬਾਰਾਂ, ਤਾਂ ਨੀਅਰਲੀ ਸਵਾ ਗਿਆਰਾਂ ਪਰਸੈਂਟ ਦੀ RETURN ਆਪਾਂ ਨੂੰ ਮਿਲ ਚੁੱਕੀ ਆ ਇੱਕ ਮਹੀਨੇ ਦੇ ਵਿੱਚ। ਹੁਣ ਇਹਦੇ 'ਚ ਇੱਕ ਹੋਰ ਫਾਇਦਾ ਕੀ ਆ? ਇਹ ਤਾਂ ਲੰਪਸਮ ਆਪਾਂ ਨੂੰ ਉਹ ਮਿਲ ਗਈ RETURN, ਬਟ ਫਾਇਦਾ ਕੀ ਹੋਇਆ? ਫਾਇਦਾ ਇਹ ਹੋਇਆ, ਮੰਨ ਲਓ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਵੀ ਕੰਮ ਲਈ ਪੈਸੇ ਦੀ ਲੋੜ ਆ। ਹੁਣ ਆਪਾਂ ਕੁਝ ਕੰਪਨੀਆਂ ਦੇਖੀਆਂ ਨਾ ਜਿਨ੍ਹਾਂ ਦੇ ਸ਼ੇਅਰ ਪੰਜਾਹ ਪਰਸੈਂਟ ਤੋਂ ਉੱਪਰ ਵਧੇ, ਵੱਧ ਗਿਆ ਨਾ ਇੱਕ ਮਹੀਨੇ 'ਚ ਪੰਜਾਹ ਪਰਸੈਂਟ, ਤੁਸੀਂ ਉਹ ਇੱਕ ਨੂੰ ਸੈੱਲ ਵੀ ਕਰ ਸਕਦੇ। ਠੀਕ, ਸਾਰੀ ਦੀ ਸਾਰੀ ਆਪਾਂ ਨੂੰ ਅਮਾਉਂਟ ਕੱਢਣ ਦੀ ਲੋੜ ਨਹੀਂ ਹੈਗੀ। ਦੂਸਰਾ ਫਾਇਦਾ ਇਹ ਆ, ਕੁਝ ਕੰਪਨੀਆਂ ਆਪਾਂ ਦੇਖੀਆਂ ਜਿਹੜੀਆਂ ਹਾਲੇ ਥੱਲੇ ਚੱਲ ਰਹੀਆਂ, ਓਕੇ, ਬਟ ਮੇਰੀ ਅਮਾਉਂਟ ਹੀ ਇੰਨੀ ਡਿਲੂਟ ਹੋ ਜਾਣੀ ਆ ਕਿਉਂਕਿ ਮੇਰੇ ਕੋਲ ਇੱਕ ਸੌ ਅੱਸੀ ਕੰਪਨੀਆਂ ਨੇ, ਸੱਤ ਕੰਪਨੀਆਂ ਤਾਂ ਹੈ ਨਹੀਂ ਗੀਆਂ। ਜੇ ਮੇਰੇ ਕੋਲ ਸੱਤ ਹੁੰਦੀਆਂ, ਮੇਰਾ ਬਹੁਤ ਸਾਰਾ ਪੈਸਾ ਉਹਨਾਂ ਦੇ ਉਹਨਾਂ ਸੱਤਾਂ ਦੇ ਵਿੱਚ ਲੱਗ ਜਾਣਾ ਸੀਗਾ। ਹੁਣ ਮੇਰੇ ਕੋਲ ਕੰਪਨੀਆਂ ਇੰਨੀਆਂ ਨੇ, ਤਾਂ ਜੇ ਮੇਰੀ ਇੱਕ ਜਾਂ ਦੋ ਕੰਪਨੀਆਂ ਥੱਲੇ ਵੀ ਰਹਿ ਰਹੀਆਂ ਤਾਂ ਮੇਰਾ ਮੇਰਾ ਕਿੰਨਾ ਕੁ ਲਾਸ ਹੋ ਰਿਹਾ ਵਾ। ਐਂ ਤਾਂ ਹੈ ਨਹੀਂਗਾ ਕਿ ਮੇਰੀ ਰਾਤ ਦੀ ਨੀਂਦ ਖਰਾਬ ਹੋ ਗਈ ਜਾਂ ਮੈਂ ਸੁਸਾਈਡ ਹੀ ਕਰਨ ਤੱਕ ਪੈ ਜਾਊਂਗਾ, ਨਹੀਂ ਨਾ। ਹੁਣ ਇੱਥੇ ਦੇਖੋ, ਪੀਟੀਸੀ ਇੰਡਸਟਰੀ ਇੱਕ ਉਹ ਕੰਪਨੀ ਸੀ ਜਿਹਨੂੰ ਮੈਂ ਆਪਣੇ ਉਸ PORTFOLIO 'ਚ ਰੱਖਿਆ ਸੀ। ਤੁਹਾਨੂੰ ਉੱਪਰ ਦਿਖ ਰਿਹਾ ਹੋਊਗਾ ਟੌਪ ਪਰਫਾਰਮਿੰਗ ਐਸੈਟ ਬਾਹਠ ਪਰਸੈਂਟ, ਇੱਕ ਮਹੀਨੇ ਦੇ ਵਿੱਚ ਇਹ ਕੰਪਨੀ ਬਾਹਠ ਪਰਸੈਂਟ ਵੱਧ ਚੁੱਕੀ ਹੈ। ਤਾਂ ਠੀਕ ਆ, ਦੇਖੋ ਮੈਂ ਤੁਹਾਨੂੰ ਇਹ ਬੋਲਿਆ ਸੀ ਕਿ ਇਸ ਦੇ ਵਿੱਚ ਸਿਰਫ ਮੈਂ ਤੁਹਾਨੂੰ ਇਹ ਨਹੀਂ ਦਿਖਾਊਂਗਾ ਕਿ ਦੇਖੋ ਦੇਖੋ ਇੰਨੀ RETURN ਮਿਲ ਗਈ, ਨਹੀਂ, ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। Long term long term long term ਮੈਂ ਬੋਲਦਾ ਰਹਿਣਾ, ਬਟ ਜਦੋਂ ਕੋਈ ਕੰਪਨੀ ਸੌ ਰੁਪਏ ਤੋਂ ਹਜ਼ਾਰ ਰੁਪਏ ਤੇ ਗਈ ਆ, ਤਾਂ ਐਵੇਂ ਤਾਂ ਨਹੀਂ ਹੈਗਾ ਨਾ ਕਿ ਜਦੋਂ ਤੱਕ ਉਹ ਹਜ਼ਾਰ ਰੁਪਏ ਤੇ ਗਈ ਨਹੀਂ ਆਪਣੇ ਲਈ ਅਵੇਲੇਬਲ ਹੀ ਨਹੀਂ ਹੈਗੀ, ਕਲੋਜ਼ ਐਂਡਡ ਆ, ਆਪਾਂ ਸੈੱਲ ਹੀ ਨਹੀਂ ਕਰ ਸਕਦੇ। ਆਪਾਂ ਕਰ ਸਕਦੇ ਹਾਂ, ਆਪਣੇ ਸਾਹਮਣੇ ਗਈ ਨਾ, ਕਿਤੇ ਨਾ ਕਿਤੇ ਆਪਾਂ ਨੂੰ ਪੈਸੇ ਦੀ ਲੋੜ ਪੈਣੀ ਆ, ਤੁਸੀਂ ਉਦੋਂ ਕਰ ਵੀ ਸਕਦੇ ਹੋ। ਤੇ ਜਦੋਂ ਇੱਕ ਮਹੀਨੇ ਦੇ ਵਿੱਚ ਜਦੋਂ ਇੱਕ ਮਹੀਨੇ ਦੇ ਵਿੱਚ ਇੱਕ ਕੰਪਨੀ ਬਾਹਠ ਪਰਸੈਂਟ ਵੱਧ ਵੀ ਗਈ ਤਾਂ ਬਹੁਤ ਜ਼ਿਆਦਾ ਇਨਕਰੀਜ਼ ਹੋ ਗਈ, ਤਾਂ ਤੁਸੀਂ ਉੱਥੇ ਉਹਨੂੰ ਸੈੱਲ ਵੀ ਕਰ ਸਕਦੇ ਹੋ। ਉਹੀ ਅਮਾਉਂਟ ਜੇ ਤੁਹਾਨੂੰ ਕੋਈ ਲੋੜ ਹੈਗੀ ਆ ਕਿਤੇ ਤਾਂ ਉਹਨੂੰ ਤੁਸੀਂ ਯੂਜ਼ ਕਰ ਲਓ ਆਪਣੀ, ਨਹੀਂ ਤਾਂ ਫਿਰ ਵਾਪਸ ਕਿਸੇ ਹੋਰ ਚੰਗੇ ਸ਼ੇਅਰ ਦੇ ਵਿੱਚ ਪਾ ਲਓ। ਹੁਣ ਇੱਥੇ ਵੀ ਇਹ ਦੇਖੋ ਇੱਕੀ ਪਰਸੈਂਟ ਚੱਲ ਰਿਹਾ ਆਪਣਾ ਮੋਲਟੈਕ ਟੈਕਨੋਲੋਜੀ ਬਹੁਤ ਹੀ ਵਧੀਆ ਕੰਪਨੀ ਸੀ, ਬਹੁਤ ਥੱਲੇ ਪ੍ਰਾਈਸ ਦੇ ਉੱਪਰ ਮਿਲ ਰਹੀ ਸੀ, ਇਕੱਤੀ ਪਰਸੈਂਟ। ਪੀਟੀਸੀ ਇੰਡਸਟਰੀ, ਜਿਸ ਦਿਨ ਮੈਂ ਤੁਹਾਨੂੰ ਬੋਲਿਆ ਬਹੱਤਰ ਸੌ ਦੇ ਨੇੜੇ ਤੇੜੇ ਪ੍ਰਾਈਸ ਸੀ, ਅੱਜ ਸਾਢੇ ਗਿਆਰਾਂ ਹਜ਼ਾਰ ਹੋ ਗਿਆ ਸਿਰਫ ਇੱਕ ਮਹੀਨੇ ਦੇ ਵਿੱਚ। ਬਾਕੀ ਕੰਪਨੀਆਂ ਔਨ ਐਵਰੇਜ ਠੀਕ ਠੀਕ ਕਰ ਰਹੀਆਂ ਨੇ। ਹੁਣ ਇੱਕ ਹੋਰ ਦੇਖੋ ਚੀਜ਼ ਇੱਥੇ, ਜਿਹੜੀਆਂ ਕੰਪਨੀਆਂ ਥੋੜੀਆਂ ਨੈਗੇਟਿਵ ਵੀ ਚੱਲ ਰਹੀਆਂ ਨੇ। ਰੈਪਰੋ ਇੰਡੀਆ ਜ਼ਬਰਦਸਤ ਕੰਪਨੀ ਆ, ਬਹੁਤ ਜ਼ਿਆਦਾ ਵਧਿਆ ਹੋਇਆ ਸ਼ੇਅਰ ਸੀ, ਪਰ ਫਿਰ ਵੀ ਇਹਨੂੰ ਮੈਂ ਲੌਂਗ ਟਰਮ 'ਚ ਰੱਖਿਆ। ਹਾਂ, ਉਦੋਂ ਭਾਵੇਂ ਮੈਂ ਨਹੀਂ ਰੱਖਣਾ ਸੀ ਕਿਉਂਕਿ ਆਲਰੇਡੀ ਵੱਧ ਚੁੱਕਿਆ ਸੀ, ਇਸੇ ਕਰਕੇ ਫਿਲਹਾਲ ਇਹ ਆਰਾਮ ਕਰ ਰਿਹਾ, ਠੀਕ ਆ ਨਾ। ਇਹ ਮਸਤ ਆ ਬੰਦਾ ਇਸ ਟਾਈਮ, ਕਿਉਂਕਿ ਇਹਨੇ ਆਲਰੇਡੀ ਬਹੁਤ ਜ਼ਿਆਦਾ RETURN ਦੇ ਚੁੱਕਿਆ ਸੀ, ਇਸ ਕਰਕੇ ਇਹ ਰੈਸਟ ਕਰ ਰਿਹਾ ਵਾ। ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਰੈਪਰੋ ਇੰਡੀਆ ਦੀ। ਤੇ ਪੀਰਾਮਲ ਫਾਰਮਾ ਠੀਕ ਆ, ਬਹੁਤ ਹੀ ਵਧੀਆ ਵਾ। ਹੁਣ ਆ ਦੇਖੋ ਅੱਗੇ ਐਸ ਜੀ ਐਸ ਇਕੱਤੀ ਪਰਸੈਂਟ, ਮਦਰਸਨ ਸੁਮੀ ਤੀਹ ਪਰਸੈਂਟ ਵੱਧ ਗਿਆ, ਸੰਸੇਰਾ ਇੱਕੀ ਪਰਸੈਂਟ ਆ ਤੇ ਪੱਚੀ ਪਰਸੈਂਟ ਰੋਲੈਕਸ ਰਿੰਗ। ਐਸੇ ਤਰ੍ਹਾਂ ਹੀ ਆ ਦੇਖੋ ਸਾਰੇ ਚੱਲੀ ਜਾ ਰਹੇ ਆ, ਜਿਹੜਾ ਕੋਈ ਇੱਕ ਕੋਈ ਥੱਲੇ ਵੀ ਆ। ਹੁਣ ਦੇਖੋ ਨੈਗੇਟਿਵ ਚ ਕਿਹੜਾ ਦਿਖਾ ਰਿਹਾ ਰੈੱਡ ਦੇ ਵਿੱਚ, ਮਾਈਨਸ ਇੱਕ ਪਰਸੈਂਟ ਦੇ ਨੇੜੇ ਤੇੜੇ ਟੀ ਸੀ ਐਸ, ਮਤਲਬ ਕਿਆ ਕਮਾਲ ਕੰਪਨੀ ਹੈਗੀ ਹੈ ਟੀ ਸੀ ਐਸ। ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਨੈਗੇਟਿਵ ਵੀ ਆ ਤਾਂ ਕੋਈ ਨਹੀਂ, ਰੈਸਟ ਕਰਨ ਦੋ ਵਿਚਾਰੇ ਨੂੰ, ਉਹਦਾ ਕੰਮ ਕਿਸੇ ਹੋਰ ਨੇ ਚੱਕ ਲੈਣਾ। ਵੈਰੋਕ ਇੰਜੀਨੀਅਰਿੰਗ ਬਿਆਲੀ ਪਰਸੈਂਟ ਵੱਧ ਗਿਆ। ਮੈਨੂੰ ਹੁਣ ਵੀ ਯਾਦ ਆ ਜਿਸ ਦਿਨ ਮੈਂ ਇਹਦਾ ਵੀ ਇੱਕ ਸਪੈਸ਼ਲ ਵੀਡੀਓ ਬਣਾਇਆ ਸੀ ਤੁਹਾਡੇ ਲਈ, ਉਦੋਂ ਵੀ ਕਿਸੇ ਇੱਕ ਦੋਸਤ ਨੇ ਬੜਾ ਨੈਗੇਟਿਵ ਕਮੈਂਟ ਉਹਨਾਂ ਨੇ ਕੀਤਾ ਸੀਗਾ, ਤਾਂ ਮੈਂ ਉਹਨਾਂ ਨੂੰ ਵੀ ਮਜ਼ਾਕ 'ਚ ਹੀ ਲਿਖਤਾ ਸੀ ਅੱਗਿਓਂ ਕਿ ਕੋਈ ਗੱਲ ਨਹੀਂ, ਆਪਾਂ ਇੱਕ ਸਾਲ ਬਾਅਦ ਮਿਲਾਂਗੇ, ਤੁਸੀਂ ਵੀ ਹਾਲੇ ਆਪਣਾ ਨੈਗੇਟਿਵ ਕਮੈਂਟ ਬੰਦ ਕਰੋ ਤੇ ਮੈਂ ਵੀ ਇਹਦੀ ਸਿਫਤ ਸਲਾਹ ਕਰਨਾ ਬੰਦ ਕਰਾਂ। ਟਾਈਮ ਹੀ ਡਿਸਾਈਡ ਕਰੂਗਾ ਕਿ ਕੌਣ ਵਿਨਰ ਆ। ਮੈਂ ਉਹਨਾਂ ਨੂੰ ਇੱਕ ਸਾਲ ਦਾ ਟਾਈਮ ਫਰੇਮ ਦਿੱਤਾ ਸੀ, ਸਿਰਫ ਇੱਕ ਮਹੀਨੇ ਤੋਂ ਬਾਅਦ ਹੀ ਮੇਰੀ ਇਸ ਕੰਪਨੀ ਨੇ ਮੇਰਾ ਨਾਮ ਬਚਾ ਲਿਆ, ਠੀਕ ਹੈ ਜੀ। ਚਾਰ ਸੌ ਸਤਾਸੀ ਰੁਪਏ ਦੇ ਉੱਪਰ ਮੈਂ ਤੁਹਾਨੂੰ ਸ਼ੇਅਰ ਦੱਸਿਆ ਸੀ, ਛੇ ਸੌ ਉਣਾਨਵੇਂ ਨੀਅਰਲੀ ਸੱਤ ਸੌ ਰੁਪਏ ਦੇ ਉੱਪਰ ਸ਼ੇਅਰ ਚਲਾ ਗਿਆ ਬਿਆਲੀ ਪਰਸੈਂਟ ਦੇ ਉੱਪਰ। ਜ਼ੈਡ ਐਫ ਕਮਰਸ਼ੀਅਲ ਚੌਂਤੀ, ਐਸ ਇਸ ਤਰ੍ਹਾਂ ਹੀ ਚੱਲੀ ਜਾਂਦੇ ਆ। ਤੇ ਇਹ ਹੁਣ ਆ ਦੇਖੋ ਮਾਈਨਸ ਸੱਤ ਪਰਸੈਂਟ ਦੇ ਨੇੜੇ ਤੇੜੇ ਕਿਹੜਾ ਸ਼ੇਅਰ ਚੱਲ ਰਿਹਾ ਵਾ, ਸੇਂਟ ਗੋਬੇਨ। ਤੇ ਹੁਣ ਸੇਂਟ ਗੋਬੇਨ ਸੇਂਟ ਗੋਬੇਨ ਮਾਈਨਸ ਸੱਤ ਪਰਸੈਂਟ ਚੱਲ ਰਿਹਾ ਵਾ ਇਸ ਟਾਈਮ, ਬਟ ਮਤਲਬ ਜ਼ਬਰਦਸਤ ਕੰਪਨੀ ਆ ਗਲਾਸਸ ਦੀ। ਅਸਾਹੀ ਇੰਡੀਆ ਵਾ, ਉਹ ਵੀ ਰੱਖਿਆ ਹੋਇਆ ਵਾ, ਦੂਸਰਾ ਸੇਂਟ ਗੋਬੇਨ ਆ। ਤੇ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ, ਸੱਤ ਪਰਸੈਂਟ ਵੀ ਆ ਕਿਤੇ ਵੀ ਆ, ਕਿਉਂਕਿ ਇਹ ਵੀ ਆਲਰੇਡੀ ਪਿੱਛੇ ਜੇ ਬਹੁਤ ਜ਼ਿਆਦਾ ਵਧਿਆ ਹੋਇਆ, ਇਹ ਵੀ ਆਰਾਮ ਕਰ ਰਿਹਾ। ਇਹਨੂੰ ਆਪਾਂ ਹਿਲਾਉਂਦੇ ਨਹੀਂ, ਇਹਨੂੰ ਸੁੱਤਾ ਰਹਿਣ ਦਿੰਦੇ ਹਾਂ ਵਿਚਾਰੇ ਨੂੰ, ਕਾਫੀ ਥੱਕਿਆ ਹੋਇਆ ਬੰਦਾ ਇਹ, ਇਹਨੂੰ ਆਪਾਂ ਹਾਲੇ ਹਿਲਾਉਂਦੇ ਨਹੀਂ, ਨੀਂਦ ਪੂਰੀ ਹੋਣ ਦਿੰਦੇ ਹਾਂ, ਆਪਣੇ ਆਪ ਕਿਸ ਦਿਨ ਉੱਠੂਗਾ, ਆਪਣਾ ਕੰਮ ਸ਼ੁਰੂ ਕਰੂਗਾ। ਤਾਂ ਦੋ ਚੀਜ਼ਾਂ ਮੈਂ ਤੁਹਾਡੇ ਨਾਲ ਇਸ PORTFOLIO 'ਚ ਡਿਸਕਸ ਕਰਨਾ ਚਾਹੁੰਦਾ ਸੀ। ਪਹਿਲੀ ਤਾਂ ਇਹੀ ਕਿ RETURN, ਦੂਸਰਾ ਉਹਦਾ ਫਾਇਦਾ, ਜੇ ਕੋਈ ਇੱਕ ਅੱਧੀ ਕੰਪਨੀ ਥੱਲੇ ਵੀ ਜਾਂਦੀ ਆਪਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ। ਦੂਸਰਾ ਕੋਈ ਨਾ ਕੋਈ ਕੰਪਨੀਜ਼ ਵਿੱਚੋਂ ਹੋਣਗੀਆਂ ਜਿਹੜੀਆਂ ਐਕਸਟਰਾ ਆਰਡੀਨਰੀ ਬਹੁਤ ਜ਼ਿਆਦਾ ਵੱਧ ਜਾਣਗੀਆਂ। ਤਾਂ ਕਹਿਣਾ ਮੈਂ ਲੌਂਗ ਟਰਮ, ਬਟ ਤੁਸੀਂ ਉਹਨੂੰ ਸ਼ਾਰਟ ਟਰਮ ਦੇ ਵਿੱਚ ਵੀ ਦੇਖੋ। ਤੁਹਾਨੂੰ ਇੱਕ ਮਹੀਨੇ ਦੇ ਵਿੱਚ ਕਿੰਨੀਆਂ ਕੰਪਨੀਜ਼ ਮੈਂ ਦਿਖਾਈਆਂ, ਪੀਟੀਸੀ ਇੰਡਸਟਰੀ ਬਾਹਠ ਪਰਸੈਂਟ ਵੱਧ ਗਈ ਆ, ਸੱਤ ਜਾਂ ਅੱਠ ਹੋਰ ਕੰਪਨੀਜ਼ ਨੇ ਜਿਹੜੀਆਂ ਇੱਕ ਮਹੀਨੇ 'ਚ ਪੰਜਾਹ ਪਰਸੈਂਟ ਤੋਂ ਉੱਪਰ ਵੱਧ ਗਈਆਂ। ਤਾਂ ਜੇ ਤੁਹਾਨੂੰ ਲੱਗਦਾ ਕਿ ਹਾਂ ਸ਼ਾਰਟ ਟਰਮ ਆ ਜੀ, ਮੈਂ ਤਾਂ ਸ਼ਾਰਟ ਟਰਮ ਵਾਲਾ, ਤੁਸੀਂ ਉਹਨੂੰ ਸੈੱਲ ਕਰ ਦਿਓ। ਜੇ ਤੁਹਾਨੂੰ ਆਪਣੀ ਲੋੜ ਹੈਗੀ ਆਪਣੇ ਲਈ ਵਰਤ ਲਓ, ਨਹੀਂ ਤਾਂ ਵਾਪਸ ਮਾਰਕੀਟ ਦੇ। ਸੀਗਾ ਆਪਣਾ ਅੱਜ ਦਾ ਇਸ ਚੀਜ਼ ਦਾ ਵੀਡੀਓ। ਆਪਾਂ ਹੁਣ ਅਗਲੇ ਮਹੀਨੇ ਫੇਰ ਇਹਦੀ ਉਹ ਪਰਫਾਰਮੈਂਸ ਦੇਖਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲਦਾ ਕੱਲ੍ਹ ਜਾਂ ਪਰਸੋਂ ਨੂੰ ਇੱਕ ਹੋਰ ਵੀਡੀਓ ਦੇ ਨਾਲ ਕੁਝ ਹੋਰ ਕੰਪਨੀਆਂ ਲੈ ਕੇ।